ਧਾਰਮਿਕ ਗੀਤ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਉਮੀਦ ਹੈ ਕਿ ਸਭ ਨੂੰ ਪਸੰਦ ਆਏਗਾ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਹਾਂ ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ। ਜਿਹੜਾ ਪੰਥ ਆਪ ਸਾਜਿਆ ਦਿਨ ਵਿਸਾਖੀ ਵਾਲੇ, ਦਿਨ ਵਿਸਾਖੀ ਵਾਲੇ, ਉਸ ਪੰਥ ਨੇ ਦੁਨੀਆ ਉੱਤੇ ਕੀਤੇ ਕੰਮ ਨਿਰਾਲੇ, ਕੀਤੇ ਕੰਮ ਨਿਰਾਲੇ। ਜ਼ੁਲਮ ਜ਼ਬਰ ਨਾ ਤੇਰੀਆਂ ਫੌਜਾਂ ਸਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ।
ਕਿਹਨੂੰ ਬੁਲਾਉਣਾ ਮੈਂ? ਕੋਈ ਨੰਬਰ ਤਾਂ ਦੇ, ਹੁਣ ਕਿਸੇ ਦਾ ਨਾਮ।
ਦੇ ਕੁਰਬਾਨੀ ਤੇਰੇ ਪੁੱਤਰਾਂ ਜਾਗ ਪੰਥ ਨੂੰ ਲਾਇਆ, ਦੇ ਕੁਰਬਾਨੀ ਤੇਰੇ ਪੁੱਤਰਾਂ ਜਾਗ ਪੰਥ ਨੂੰ ਲਾਇਆ। ਮਹਾ ਸਿੰਘ ਮਾਈ ਭਾਗੋ ਯੋਧਿਆਂ ਭਾਗ ਪੰਥ ਨੂੰ ਲਾਇਆ। ਪੰਥ ਤੇਰੇ ਦੀਆਂ ਚੜੀਆਂ ਕਦੇ ਨਾ ਢਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ।
ਹੈਂ? ਜਸਵੰਤ
ਤੇਰੇ ਆਸਰੇ ਚੜ੍ਹਦੀ ਕਲਾ ਵਿੱਚ ਪੰਥ ਤੇਰਾ ਚੱਲੇਗਾ, ਤੇਰੇ ਆਸਰੇ ਚੜ੍ਹਦੀ ਕਲਾ ਵਿੱਚ ਪੰਥ ਤੇਰਾ ਚੱਲੇਗਾ।
ਨਾਂ।
ਕਲਗੀਧਰ ਦਸ਼ਮੇਸ਼ ਪਿਤਾ ਇਹ ਵਹਿਣ ਕਦੇ ਨਾ ਠੱਲੇਗਾ। ਪੰਥ ਦੀ ਖਾਤਰ ਜਿੰਦਾਂ ਲੜਦੀਆਂ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਨੂੰ ਬਾਬਕ ਵਾਲਾ ਸਤਿਗੁਰ ਸੀਸ ਨਿਵਾਵੇ, ਸਤਿਗੁਰ ਸੀਸ ਨਿਵਾਵੇ। ਹੇ ਸਰਵੰਸ ਦੇ ਦਾਨੀ ਤੈਥੋਂ ਵਾਰੇ ਵਾਰੇ ਜਾਵੇ, ਵਾਰੇ ਵਾਰੇ ਜਾਵੇ। ਤੇਰੀਆਂ ਫੌਜਾਂ ਹਾਰ ਕਦੇ ਨਾ ਕਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ, ਰਹਿੰਦੀ ਦੁਨੀਆ ਤੀਕਰ ਦਾਤਾ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ, ਪੰਥ ਤੇਰੇ ਦੀਆਂ ਗੂੰਜਾਂ, ਪੰਥ ਤੇਰੇ ਦੀਆਂ।
ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ।